ਗੁਰੂ ਜੀ ਨੇ ਨਾਮ ਸਿਮਰਨ ਤੇ ਬਾਣੀ ਕਿਵੇਂ ਚਿੰਤਾ ਦੂਰ ਕਰਦੀ ਹੈ ਜੀ। ਗੁਰੂ ਕਲਗੀਧਰ ਮਹਾਰਾਜ ਦਸਮ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਸ੍ਰੀ ਅਨੰਦਪੁਰ ਸਾਹਿਬ ਉਹਨਾਂ ਨੇੜੇ ਤੇਰੇ ਦੇ ਪਿੰਡਾਂ ਦਾ, ਰੋਪੜ ਦੇ ਨਜ਼ਦੀਕ ਦਾ ਇੱਕ ਗਰੀਬ ਸਿੱਖ ਸੀ, ਜਾਇਆ ਕਰਦਾ ਖਾਸ ਦੀਵਾਨ ਦੇ ਦਿਨਾਂ ਤੇ ਸੇਵਾ ਕਰਦਾ ਸੀ, ਕੁਛ ਅੱਧਾ ਦਿਨ ਲੈ ਕੇ ਸੇਵਾ ਕਰਕੇ ਵਾਪਸ ਆ ਜਾਂਦਾ। ਲੇਕਿਨ ਉਸ ਦੀ ਕਿਰਿਆ ਕਿਹੋ ਜਿਹੀ ਸੀ, ਆਪਣੇ ਬਾਲ ਬੱਚੇ ਦੀ ਪਾਲਣਾ ਰੋਜ਼ ਦਾ ਰੋਜ਼ ਕਮਾ ਕੇ ਕਰਿਆ ਕਰਦਾ ਸੀ। ਇਸੇ ਤਰ੍ਹਾਂ ਇੱਕ ਦਫਾ ਦਾ ਜ਼ਿਕਰ, ਕੁਛ ਸੇਵਾ ਚੜੀ ਉੱਥੇ, ਉਸਨੇ ਜਾ ਕੇ ਇੱਕ ਅੱਧਾ ਦਿਨ ਸੇਵਾ ਕੀਤੀ। ਗੁਰੂ ਜੀ ਨੂੰ ਜਾ ਕੇ ਅਰਜ਼ ਕਰਦਾ, ਗਰੀਬ ਹੁਣ ਛੁੱਟੀ ਦਿਓ, ਫਿਰ ਕਿਤੇ ਮੈਂ ਦੋ ਚਾਰ ਦਿਨ ਦਾ ਰਾਸ਼ਨ ਜਮ੍ਹਾਂ ਕਰਕੇ ਆਵਾਂਗਾ ਆਪਣੇ ਬਾਲ ਬੱਚੇ ਦਾ, ਫਿਰ ਆ ਕੇ ਕੁਝ ਦਿਨ ਸੇਵਾ ਕਰੂੰਗਾ। ਗੁਰੂ ਜੀ ਕਹਿਣਗੇ, ਚੰਗਾ ਭਾਈ, ਰਾਜ਼ਕ ਆਪਣੇ ਬਾਲ ਬੱਚਿਆਂ ਦਾ ਤੂੰ ਨਹੀਂ ਹੈ, ਮਾਤਾ ਪਿਤਾ ਤੋਂ ਜਨਮ ਹੁੰਦਾ ਬੱਚਿਆਂ ਦਾ, ਲੇਕਿਨ ਰਾਜ਼ਕ ਤਾਂ ਪਰਮੇਸ਼ਰ ਹੀ ਹੈ, ਰੋਜ਼ੀ ਦਿੰਦਾ ਤਾਂ ਪਰਮੇਸ਼ਰ ਹੀ ਹੈ। ਪੱਥਰਾਂ ਵਿੱਚ ਵੀ ਪਰਮੇਸ਼ਰ ਨੇ ਜੰਤ ਪੈਦਾ ਕੀਤੇ, ਉਹਨਾਂ ਨੂੰ ਵੀ ਰੋਜ਼ੀ ਮਿਲਦੀ ਹੈ। ਜਾ ਜਾ। ਸੋ ਵਾਪਸ ਆ ਗਿਆ, ਆ ਕੇ ਕੁਝ ਦਿਨ ਰਿਹਾ, ਦੋ ਚਾਰ ਦਿਨ ਦਾ ਰਾਸ਼ਨ ਜਮ੍ਹਾਂ ਕਰਕੇ ਫਿਰ ਪਹੁੰਚਿਆ, ਸੇਵਾ ਕਰਦਾ ਰਿਹਾ। ਸੋ ਸੇਵਾ ਕਰਕੇ ਫਿਰ ਆਗਿਆ ਲਈ। ਗੁਰੂ ਜੀ ਨੇ ਫਰਮਾਇਆ, ਪ੍ਰੇਮੀਆਂ, ਤੂੰ ਕਹਿੰਦਾ ਆਪਣੇ ਬੱਚਿਆਂ ਦੀ ਪਾਲਣਾ ਮੈਂ ਕਰਦਾ, ਲੇਕਿਨ ਇਉਂ ਦੱਸ, ਤੂੰ ਬਾਣੀ ਪੜ੍ਹਦਾ ਹੁੰਦਾ ਕਿ ਨਾ ਰੋਜ਼? ਜੀ ਮਹਾਰਾਜ ਪੜ੍ਹਦਾ। ਰਹਿਰਾਸ ਦਾ ਪਾਠ ਰੋਜ਼ ਕਰਦਾ ਕਿ ਨਾ? ਮਹਾਰਾਜ ਕਰੀਂਦਾ। ਕਿਤੇ ਇਹ ਪੰਕਤੀ ਨਹੀਂ ਪੜ੍ਹੀ ਤੈਂ, ਕਾਹਿਰੇ ਮਨ ਚਿਤਵੈ ਦੂਜਾ ਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤੂ ਪਾਏ, ਤਾਂ ਕਾ ਰਿਜ਼ਕ ਆਗੇ ਕਰ ਧਰਿਆ। ਪੜ੍ਹਦਾ ਹੁੰਦਾ ਕਿ ਨਾ? ਹਾਂ ਮਹਾਰਾਜ ਪੜ੍ਹਦਾ। ਫਿਰ ਪੜ੍ਹਦਾ ਹੀ ਨਹੀਂ, ਅਮਲ ਵੀ ਕਦੇ ਕੀਤਾ, ਵਿਸ਼ਵਾਸ ਵੀ ਲਿਆਂਦਾ ਬਾਣੀ ਤੇ? ਹਾਂਜੀ। ਗਾਵਿਆ ਸੁਣਿਆ ਤਿਨ ਕਾ ਥਾਇ ਪਵੇ, ਜਿਨ ਸਤਿਗੁਰੂ ਕੀ ਆਗਿਆ ਸਤ ਸਤ ਕਰ ਮਾਨੀ। ਵਿਸ਼ਵਾਸ ਲਿਆਂਦਾ ਹੈ ਕਿ ਨਾ, ਸਿਰਫ ਪੜ੍ਹਦਾ ਹੈ ਸੁਣਦਾ ਹੀ ਹੈ? ਮਹਾਰਾਜ ਵਿਸ਼ਵਾਸ ਵੀ ਕਰੀਂਦਾ ਹੀ ਹੈ। ਗੁਰੂ ਜੀ ਕਹਿਣਗੇ, ਜਿਹੜਾ ਤੂੰ ਕਹਿੰਦਾ ਬੱਚਿਆਂ ਨੂੰ ਮੈਂ ਪਾਲਦਾ, ਮੇਰੇ ਤੋਂ ਬਿਨਾਂ ਭੁੱਖੇ ਮਰ ਜਾਣਗੇ, ਤੂੰ ਪ੍ਰਤੀਤ ਹੁੰਦਾ ਤੂੰ ਇਸ ਪੰਕਤੀ ਦੇ ਉੱਪਰ ਅਮਲ ਨਹੀਂ ਕੀਤਾ। ਰੋਜ਼ੀ ਦਿੰਦਾ ਹੈ ਪੱਥਰ ਦੇ ਕੀੜੇ, ਤੈਨੂੰ ਕਿਉਂ ਨਾ ਦੇਵੇ? ਰੋਜ਼ੀ ਦਿੰਦਾ ਹੈ ਪੱਥਰ ਦੇ ਕੀੜੇ, ਤੈਨੂੰ ਕਿਉਂ ਨਾ ਦੇਵੇ ਰਾਮ? ਰੋਜ਼ੀ ਦਿੰਦਾ ਹੈ ਪੱਥਰ ਦੇ, ਪੱਥਰ ਦੇ ਕੀੜੇ ਨੂੰ ਤੈਨੂੰ ਕਿਉਂ ਨਾ ਦੇਵੇ, ਰੋਜੀ ਦਿੰਦਾ ਹੈ ਪੱਥਰ ਦੇ, ਤੈਨੂੰ ਕਿਉਂ ਨਾ ਦੇਵੇ ਰਾਮ ਨਾ। ਪੱਥਰ ਦੇ ਕੀੜੇ ਨੂੰ ਤੈਨੂੰ ਕਿਉਂ ਨਾ ਦੇਵੇ ਰਾਮ ਨਾ।
ਖੈਰ ਇਉਂ ਗੁਰੂ ਜੀ ਨੇ ਉਸਦੀ ਦ੍ਰਿੜਤਾ ਬੁਝਾਉਣ ਵਾਸਤੇ ਇੱਕ ਕੌਤਕ ਰਚਿਆ। ਸੋ ਜਦੋਂ ਸੇਵਾ ਕਰਨ ਵਾਸਤੇ ਆਇਆ, ਉਸ ਨੂੰ ਕਹਿਣ ਲੱਗੇ, ਪ੍ਰੇਮੀਆ, ਆ ਇੱਕ ਪੱਤਰਕਾ ਸਾਡੇ ਵੱਲੋਂ ਲੈ ਜਾ, ਫਲਾਣੇ ਥਾਂ ਇੱਕ ਸਾਡਾ ਪ੍ਰੇਮੀ ਕੋਈ ਸਰਦਾਰ ਰਹਿੰਦਾ ਹੈ, ਉਸ ਨੂੰ ਜਾ ਕੇ ਪੱਤਰ ਦੇ, ਉਸ ਤੋਂ ਜਵਾਬ ਲੈ ਕੇ ਆ, ਜਦੋਂ ਜਵਾਬ ਦੇ ਕੇ ਜਾਂ ਫਿਰ ਤੂੰ ਘਰ ਜਾਵੀਂ, ਇਤਨਾ ਕੁ ਕੰਮ ਕਰ। ਸਤਵਚਨ ਪੱਤਰਕਾ ਗੁਰੂ ਜੀ ਨੇ ਲਿਖਵਾ ਦਿੱਤੀ, ਭੇਜ ਦਿੱਤਾ। ਉੱਥੇ ਪਹੁੰਚਿਆ, ਪੱਤਰਕਾ ਉਸ ਗੁਰੂ ਜੀ ਕੇ ਸਿੱਖ ਸਰਦਾਰ ਨੂੰ ਦਿੱਤੀਆਂ ਨੇ, ਸਿਰ ਮਸਤਕ ਤੇ ਲਗਾਈ, ਸਮ ਭਾਗ ਸਮਝੇ। ਉਸ ਪੱਤਰਕਾ ਵਿੱਚ ਗੁਰੂ ਜੀ ਨੇ ਲਿਖਵਾਇਆ ਸੀ ਵੀ ਇਹ ਸਿੱਖ ਤੇਰੇ ਵੱਲ ਆ ਰਿਹਾ, ਇਸ ਦੀ ਬੜੀ ਅੱਛੀ ਤਰ੍ਹਾਂ ਸੇਵਾ ਕਰਨਾ, ਪਰ ਖਿਆਲ ਇਹ ਜ਼ਰੂਰ ਰੱਖਣਾ ਜਿੰਨੀ ਦੇਰ ਤੱਕ ਇਧਰੋਂ ਹੁਕਮਨਾਮਾ ਨਾ ਆਵੇ ਓਨੀ ਦੇਰ ਤੱਕ ਨਹੀਂ ਆਉਣ ਦੇਣਾ, ਪਹਿਰਾ ਲਗਾ ਕੇ ਰੱਖਣਾ ਇਸ ਤੇ, ਐਸਾ ਨਾ ਕਿਤੇ ਚੋਰੀ ਚਲਾ ਜਾਵੇ। ਖੈਰ ਚਿੱਠੀ ਪੜ੍ਹ ਕੇ ਉਸਨੇ ਗੁਰੂ ਜੀ ਦੇ ਬਚਨਾਂ ਤੇ ਅਮਲ ਕੀਤਾ, ਖਾਸ ਥਾਂ ਰਿਹਾਇਸ਼ ਕਰ ਦਿੱਤੀ ਗਈ, ਉਸ ਤੇ ਪਹਿਰੇ ਲਗਾ ਦਿੱਤੇ ਲਗਾ ਦਿੱਤੇ ਗਏ, ਰਾਤ ਬਰਾਤੇ ਜਾਂ ਚੋਰੀ ਛਪੋਰੀ ਨਾ ਚਲਾ ਜਾਏ ਕਿਤੇ। ਸੇਵਾ ਬੜੀ ਉਸ ਦੀ ਹੋ ਰਹੀ ਹੈ। ਇਸੇ ਤਰ੍ਹਾਂ ਮਹੀਨਾ ਵੀ ਦਿਨ ਗੁਜ਼ਰ ਗਿਆ। ਉਹ ਆਪਣੀ ਸੇਵਾ ਵੱਲ ਦੇਖ ਕੇ ਤਾਂ ਬੜਾ ਖੁਸ਼ ਹੋ ਰਿਹਾ ਹੈ, ਮੇਰੀ ਤਾਂ ਸੇਵਾ ਬੜੀ ਹੋ ਰਹੀ ਹੈ, ਲੇਕਿਨ ਇੱਕ ਚਿੰਤਾ ਉਹਨੂੰ ਤੰਗ ਕਰ ਰਹੀ ਹੈ ਕਿ ਬਾਲ ਬੱਚੇ ਤਾਂ ਭੁੱਖੇ ਮਰ ਗਏ ਹੋਣਗੇ, ਕਿਉਂਕਿ ਉਹਨਾਂ ਪਾਸ ਕੁਛ ਨਹੀਂ ਸੀ ਮੈਂ ਛੱਡਿਆ, ਜ਼ਰੂਰ ਭੁੱਖੇ ਮਰ ਗਏ ਹੋਣਗੇ। ਇਹ ਚਿੰਤਾ ਦੇ ਨਾਲ ਦਿਨ ਬ ਦਿਨ ਦੁਖੀ ਹੋ ਰਿਹਾ। ਖੈਰ ਹੁਕਮ ਸੀ ਗੁਰੂ ਜੀ ਦਾ, ਜਿੰਨੀ ਦੇਰ ਤੱਕ ਹੁਕਮਨਾਮਾ ਨਾ ਆਵੇ ਇਹਨੂੰ ਆਉਣ ਨਹੀਂ ਦੇਣਾ, ਸਖਤ ਪਹਿਰੇ ਲਗਾਏ ਹੋਏ ਨੇ। ਮਹੀਨਾ ਗੁਜ਼ਰ ਗਿਆ। ਖੈਰ ਗੁਰੂ ਜੀ ਨੇ ਹੁਕਮਨਾਮਾ ਭੇਜਿਆ ਵੀ ਇਸ ਨੂੰ ਵਾਪਸ ਕਰੋ, ਸਾਨੂੰ ਮਿਲ ਕੇ ਫਿਰ ਜਾਵੇ ਘਰ ਨੂੰ, ਐਸਾ ਹੋਣਾ ਚਾਹੀਦਾ। ਖੈਰ ਇਸੀ ਤਰ੍ਹਾਂ ਉਹ ਆ ਗਿਆ। ਪਿੱਛੇ ਕੀ ਖੇਲ ਵਰਤੀ, ਉਹਦੇ ਬਾਲ ਬੱਚੇ ਸਨ, ਘਰਵਾਲੀ ਸੀ। ਪਿੰਡ ਦੇ ਲੋਕਾਂ ਨੇ ਸੋਚਿਆ
ਵੀ ਉਹ ਪ੍ਰੇਮੀ ਗਿਆ ਗੁਰੂ ਕੇ ਦਰਬਾਰ ਨੂੰ, ਅਨੰਦਪੁਰ ਸਾਹਿਬ ਨੂੰ, ਬੱਚੇ ਹਨ ਤੇ ਇਹਨਾਂ ਪਾਸ ਵਿਚਾਰਿਆਂ ਪਾਸ ਕੁਛ ਰਾਸ਼ਨ ਵਗੈਰਾ ਨਹੀਂ ਹੋਣਾ। ਪਿੰਡ ਦੇ ਲੋਕਾਂ ਨੇ, ਮੁਖੀ ਲੋਕਾਂ ਨੇ, ਸਾਰੇ ਪਿੰਡ ਦੇ ਲੋਕਾਂ ਨੇ ਥੋੜ੍ਹਾ ਥੋੜ੍ਹਾ ਰਾਸ਼ਨ ਇਕੱਠਾ ਕਰਕੇ ਉਹਨਾਂ ਨੂੰ ਸਾਲ ਭਰ ਦਾ ਰਾਸ਼ਨ ਜਮ੍ਹਾਂ ਕਰ ਦਿੱਤਾ। ਅੱਗੇ ਨਾਲੋਂ ਬੜੇ ਖੁਸ਼ਹਾਲ ਹੋ ਗਏ, ਬੇਫਿਕਰ ਹੋ ਗਏ, ਆਵੇ ਜਾਂ ਸਾਲ ਛੇ ਮਹੀਨੇ ਬੇਸ਼ੱਕ ਨਾ ਆਵੇ। ਇਸੇ ਤਰ੍ਹਾਂ ਜਿਸ ਵਕਤ ਗੁਰੂ ਜੀ ਨੇ ਹੁਕਮਨਾਮਾ ਭੇਜਿਆ, ਉਹ ਸਿੱਖ ਸਰਦਾਰ ਨੇ ਕਿਹਾ ਜ਼ਰੂਰ ਗੁਰੂ ਜੀ ਦਾ ਦਰਸ਼ਨ ਕਰਕੇ ਜਾਓ, ਪਹਿਲਾਂ ਸਿੱਧੇ ਘਰ ਨਹੀਂ ਜਾਣਾ। ਖੈਰ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਆ ਕੇ ਚਰਨਾਂ ਤੇ ਨਮਸਕਾਰ ਕੀਤੀ, ਭੁੱਬ ਨਿਕਲਦੀ ਦੁਖੀ ਹੋ ਗਏ। ਉਹਦੇ ਚਿੱਤ ਵਿੱਚ ਤਾਂ ਉਹੀ ਫੁਰਨਾ ਸੀ, ਮਰ ਗਏ ਹੋਣਗੇ ਬਾਲ ਬੱਚੇ। ਸੋ ਗੁਰੂ ਜੀ ਕਹਿੰਦੇ ਕਿਉਂ, ਕੀ ਗੱਲ ਭਾਈ, ਕਿਉਂ ਦੁਖੀ? ਮਹਾਰਾਜ ਮੇਰੀ ਤਾਂ ਬੜੀ ਸੇਵਾ ਕੀਤੀ ਤੁਹਾਡੇ ਪ੍ਰੇਮੀ ਨੇ, ਲੇਕਿਨ ਬੱਚੇ ਤਾਂ ਮਰ ਗਏ ਹੋਣਗੇ ਭੁੱਖੇ, ਉਹਨਾਂ ਪਾਸ ਤਾਂ ਕੁਛ ਵੀ ਨਹੀਂ ਸੀ, ਦੋ ਦਿਨ ਦਾ ਰਾਸ਼ਨ ਵੀ ਜਮ੍ਹਾਂ ਨਹੀਂ ਸੀ। ਗੁਰੂ ਜੀ ਕਹਿਣ ਲੱਗੇ ਚੰਗਾ ਭਾਈ ਜਾ ਉਹਨਾਂ ਦੀ ਖਬਰ ਲੈ। ਨਮਸਕਾਰ ਕਰਕੇ ਤੁਰ ਗਏ। ਨਾਲੇ ਗੁਰੂ ਜੀ ਤੇ ਕੁਤਰਕਾਂ ਕਰਦਾ ਜਾਂਦਾ ਚਿੱਤ ਵਿੱਚ, ਬਈ ਵਿਚਾਰੇ ਮਰ ਗਏ ਹੋਣਗੇ ਭੁੱਖੇ ਬਾਲ ਬੱਚੇ ਤਾਂ। ਖੈਰ ਜਦੋਂ ਘਰ ਜਾ ਕੇ ਪਹੁੰਚਿਆ, ਸੋ ਜਾ ਕੇ ਬੱਚੇ ਚਿੰਬੜ ਜਾਂਦੇ, ਉਹਨਾਂ ਦੀ ਹਾਲਤ ਹੋਰ ਹੀ ਦੇਖੀ। ਹੈਰਾਨ ਹੋ ਪੁੱਛਣਗੇ ਤੁਹਾਡੀ ਕਿਵੇਂ ਬੀਤੀ? ਸਾਰੇ ਕਹਿਣਗੇ ਅਸੀਂ ਤਾਂ ਬੜੇ ਖੁਸ਼ ਹਾਂ, ਹੋਰ ਭਾਵੇਂ ਜਾ ਕੇ ਸੇਵਾ ਕਰੋ ਦੋ ਚਾਰ ਮਹੀਨੇ, ਸਾਡੇ ਪਾਸ ਸਾਲ ਦਾ ਰਾਸ਼ਨ ਜਮ੍ਹਾਂ ਕਰ ਦਿੱਤਾ ਪਿੰਡ ਦੇ ਲੋਕਾਂ ਨੇ। ਉਸ ਮੌਕੇ ਉਸ ਨੂੰ ਵਿਸ਼ਵਾਸ ਆਵੇ ਵਾਕਈ ਗੁਰੂ ਜੀ ਕਹਿੰਦੇ ਹੁੰਦੇ ਸਨ, ਸੈਲ ਪੱਥਰ ਮੈਂ ਜੰਤੁ ਪਾਏ ਤਾਂ ਕਰ ਰਿਜ਼ਕ ਆਗੇ ਕਰ ਧਰਿਆ। ਮੈਂ ਮੰਨਦਾ ਨਹੀਂ ਸੀ, ਵਾਕਈ ਹਰ ਇੱਕ ਦੀ ਰੋਜ਼ੀ ਪਰਮਾਤਮਾ ਨੇ ਆਪਣੇ ਹੱਥ ਰੱਖੀ ਹੋਈ ਹੈ। ਸੋ ਸਾਧੂ ਆ ਜਦੋਂ ਇਸੀ ਤਰ੍ਹਾਂ ਵਿਚਾਰਾਂ ਕੀਤੀਆਂ ਜਾਣ, ਅਮਲ ਵਿੱਚ ਲਿਆਂਦੀਆਂ ਜਾਣ ਗੱਲਾਂ, ਚਿੰਤਾ ਰੂਪੀ ਡੈਣ ਤੋਂ ਛੁਟਕਾਰਾ ਹੁੰਦਾ, ਵਰਨਾ ਇਸ ਤੋਂ ਛੁਟਕਾਰਾ ਹੁੰਦਾ ਨਹੀਂ। ਸੋ ਆਸਾ ਤ੍ਰਿਸ਼ਨਾ ਚਿੰਤਾ ਜਿਹੜੇ ਤਿੰਨ ਡੈਣਾਂ ਹਰ ਇੱਕ ਦੇ ਮਨ ਨੂੰ ਚਿੰਬੜੀਆਂ ਹੋਈਆਂ, ਹਰ ਵਕਤ ਹੀ ਮਨ ਨੂੰ ਦੁਖੀ ਤੇ ਅਸ਼ਾਂਤ ਰੱਖਦੀਆਂ ਹਨ। ਇਹਨਾਂ ਦਾ ਗੁਰੂ ਜੀ ਨੇ ਇਹੀ ਉਪਾਅ ਦੱਸਿਆ, ਨਾਮ ਸਿਮਰਨ ਔਰ ਗੁਰਬਾਣੀ ਦਾ ਪਾਠ, ਕੀਰਤਨ ਤੇ ਵਿਚਾਰ। ਅਤੇ ਆਪਣੇ ਮਨ ਨੂੰ ਸੁਖੀ ਸ਼ਾਂਤ ਰੱਖਣ ਵਾਸਤੇ ਗੁਰਮੁਖ ਮਾਰਗ ਅਖਤਿਆਰ ਕਰਨਾ ਹਰ ਇੱਕ ਪ੍ਰਾਣੀ ਮਾਤਰ ਦਾ ਫਰਜ਼ ਹੈ। ਇਸ ਤੋਂ ਇਲਾਵਾ ਨਾ ਸੁਖ ਸ਼ਾਂਤੀ ਦੀ ਜ਼ਿੰਦਗੀ ਗੁਜ਼ਰੇ, ਨਾ ਹੀ ਮਰਨ ਤੋਂ ਬਾਅਦ ਦੀ ਜਿਹੜੀ।